ਆਈਏ ਮੈਂ ਤੁਹਾਨੂੰ ਔਰ ਇੱਕ ਲਾਈਨ ਵੱਲ ਲੈ ਜਾਣਾ ਪ੍ਰਭੂ ਭੋਜਨ। ਜਿਹੜੀ ਗੱਲ ਅਸੀਂ ਬਾਰ-ਬਾਰ ਪਾਦਰੀ ਸਾਹਿਬ ਬੋਲਦੇ ਆ, ਗਿਆਰਾਂ ਤੇਈ ਐਤ ਜਿਹੜੇ ਪ੍ਰਭੂ ਭੋਜਨ ਆ, ਇਹ ਤੋਂ ਵੱਧ ਕੇ ਕੋਈ ਐਤ ਨਹੀਂ ਪੜ੍ਹਾਈ ਜਾਂਦੀ, ਇਹੀ ਐਤਾਂ ਪੜ੍ਹਾਈਆਂ ਜਾਂਦੀਆਂ। ਇਹਨੂੰ ਖਿਆਲ ਉਹ ਕਰੰਥੀਆਂ ਦਾ ਖਤ ਦਸ ਚੈਪਟਰ, ਸ਼ਾਇਦ ਦੂਸਰਾ ਕਰੰਥ, ਪਹਿਲਾ ਕਰੰਥੀਆਂ, ਉਹਨੂੰ ਧਿਆਨ ਨਾਲ ਸੁਣਨਾ ਕੀ ਲਿਖਿਆ, ਬਾਈਬਲ ਕੀ ਕਹਿੰਦੀ। ਪੜ੍ਹੀਏ ਦਸ ਚੈਪਟਰ ਦੀ ਪਹਿਲੀ ਆਇਤ। ਇਹ ਜਿਹੜੀ ਪ੍ਰਭੂ ਭੋਜ ਦੀਆਂ ਗੱਲਾਂ ਹਨ, ਸਿਰਫ ਗਿਆਰਾਂ ਚੈਪਟਰ ਹੀ ਸੰਤ ਸੇਵਕਾਂ ਨੇ ਸੀਮਿਤ ਕਰ ਲਿੱਤਾ ਹੋਇਆ। ਉਹ ਦੋ ਕੇ ਲੋਕਾਂ ਨੂੰ ਕਹਿਣਾ ਤੁਸੀਂ ਲੈ ਸਕਦੇ ਆ ਆਪਣੀ ਜਾਂਚ ਕਰਕੇ। ਜਾਂਚ ਤਾਂ ਉਹਨੇ ਦਸ ਸਾਲ ਤੋਂ, ਪੰਦਰਾਂ ਸਾਲ, ਵੀਹ ਸਾਲ ਤੋਂ ਨਹੀਂ ਕੀਤੀ ਕਦੀ। ਅੱਜ ਤੇਰੇ ਇੱਕ ਦਿਨ ਪ੍ਰਭੂ ਭੋਜਨੋਂ ਕੀ ਜਾਂਚ ਕਰੂਗਾ? ਦਸ ਸਾਲ ਦਾ, ਪੰਦਰਾਂ ਸਾਲ ਦਾ ਵਿਸ਼ਵਾਸੀ ਆਪਣੀ ਜਾਂਚ ਨਹੀਂ ਕਰਦਾ। ਉਹਨੂੰ ਕਹਿੰਦੇ ਤੂੰ ਜਾਂਚ ਕਰਕੇ ਬਾਅਦ ਆਪਣੀ ਜਾਂਚ ਕਰੇ। ਸਿਰਫ ਇੰਨੀ ਗੱਲ ਕਰਕੇ ਪ੍ਰਭੂ ਭੋਜ ਦਿੱਤਾ ਜਾਂਦਾ ਹੈ। ਇਹਨੂੰ ਪੜ੍ਹੀਏ ਦਸ ਚੈਪਟਰ ਦੀ ਪਹਿਲੀ ਹੈ, ਪਹਿਲਾ ਕਰੰਥੀਆਂ।
ਹੇ ਭਰਾਵੋ, ਮੈਂ ਨਹੀਂ ਚਾਹੁੰਦਾ ਜੋ ਤੁਸੀਂ ਇਸ ਤੋਂ ਅਣਜਾਣ ਰਹੋ।
ਹਾਂ, ਹੇ ਮੇਰੇ ਭਰਾਵੋ, ਮੈਂ ਨਹੀਂ ਚਾਹੁੰਦਾ ਕਿ ਤੁਸੀਂ ਇਹਨਾਂ ਗੱਲਾਂ ਤੋਂ ਕੀ ਰਹੋ? ਬੋਲੋ ਕੀ ਰਹੋ? ਬੋਲੋ ਜ਼ੋਰ ਦੀ, ਕੀ ਰਹੋ? ਅਣਜਾਣ ਰਹੋ ਇਹਨਾਂ ਗੱਲਾਂ ਤੋਂ, ਮੈਂ ਨਹੀਂ ਚਾਹੁੰਦਾ। ਕਿਉਂ?
ਭਈ ਸਾਡੇ ਪਿਓ ਦਾਦੇ ਬੱਦਲ ਦੇ ਹੇਠ ਸਨ ਅਤੇ ਉਹ ਸਭੇ ਸਮੁੰਦਰ ਦੇ ਵਿੱਚੋਂ ਦੀ ਲੰਘ ਗਏ।
ਓਲਡ ਟੈਸਟਮੈਂਟ ਪੌਲਸ ਰਸੂਲ ਨਿਊ ਟੈਸਟਮੈਂਟ ਚ ਆ ਕੇ ਕਲੀਸਿਆ ਨੂੰ ਦੱਸ ਰਿਹਾ, ਕਰੰਥੀਆਂ ਦੇ ਖੱਤ ਨੂੰ ਬੋਲ ਰਿਹਾ ਕਿ ਇਸ ਗੱਲ ਤੋਂ ਅਣਜਾਣ ਰਹੋ ਕਿ ਸਾਡੇ ਪਿਓ ਦਾਦੇ ਬੱਦਲ ਵਿੱਚੋਂ ਦੀ ਨਿਕਲ, ਸਮੁੰਦਰ ਵਿੱਚੋਂ ਦੀ ਨਿਕਲ ਕੇ ਉਹਨਾਂ ਨੇ ਕਿਹਦਾ ਬਪਤਿਸਮਾ ਲਿੱਤਾ? ਮੂਸਾ ਦਾ ਬਪਤਿਸਮਾ ਲਿੱਤਾ। ਇਹ ਸਿੱਖਿਆ ਦੇ ਰਿਹਾ ਕਰੰਥੀਆਂ ਦੀ ਕਲੀਸਿਆ ਨੂੰ ਪੌਲ। ਔਰ ਕੀ ਕਹਿ ਰਿਹਾ?
ਅਤੇ ਸਭਨਾਂ ਨੂੰ ਉਸ ਬੱਦਲ ਅਤੇ ਉਸ ਸਮੁੰਦਰ ਵਿੱਚ ਮੂਸਾ ਦਾ ਬਪਤਿਸਮਾ ਮਿਲਿਆ।
ਉਹਨਾਂ ਨੂੰ ਮੂਸਾ ਦਾ ਬਪਤਿਸਮਾ ਮਿਲਿਆ ਸਮੁੰਦਰ ਵਿੱਚੋਂ ਨਿਕਲ ਕਰਕੇ। ਔਰ
ਸਭਨਾਂ ਨੇ ਇੱਕੋ ਆਤਮਿਕ ਭੋਜਨ ਖਾਧਾ।
ਇਹ ਪ੍ਰਭੂ ਭੋਜ ਦੀ ਤਸਵੀਰ ਆ। ਉਹਨਾਂ ਸਭਨਾਂ ਨੇ ਆਤਮਿਕ ਭੋਜਨ ਖਾਧਾ ਔਰ
ਅਤੇ ਸਭਨਾਂ ਨੇ ਇੱਕੋ ਆਤਮਿਕ ਜਲ ਪੀਤਾ।
ਸਭਨਾਂ ਨੇ ਇੱਕੋ ਹੀ ਆਤਮਿਕ ਜਲ ਪੀਤਾ।
ਕਿਉਂ ਜੋ ਉਹਨਾਂ ਨੇ ਉਸ ਆਤਮਿਕ ਪੱਥਰ ਤੋਂ ਜਲ ਪੀਤਾ
ਇਹ ਯਿਸੂ ਮਸੀਹ ਹੈ, ਉਹ ਪੱਥਰ ਜਿਹੜਾ। ਔਰ
ਜਿਹੜਾ ਉਹਨਾਂ ਦੇ ਮਗਰ ਮਗਰ ਚੱਲਦਾ ਸੀ, ਅਤੇ ਉਹ ਪੱਥਰ ਮਸੀਹ ਸੀ।
ਹਾਂ,
ਪਰੰਤੂ ਪਰਮੇਸ਼ਵਰ ਉਹਨਾਂ ਵਿੱਚੋਂ ਬਾਹਲਿਆਂ ਨਾਲ ਪ੍ਰਸੰਨ ਨਹੀਂ ਸੀ।
ਇਹ ਵੀ ਖਿਆਲ ਰੱਖਣਾ ਕਿ ਮੇਰੇ ਤੋਂ ਖੁਦਾ ਖੁਸ਼ ਆ।
ਕੀ ਜੇ ਮੈਂ ਪ੍ਰਭੂ ਭੋਜ ਲਊਂਗਾ ਤੇ ਮੇਰੇ ਤੇ ਕੋਈ ਸ਼ਰਾਪ ਤੇ ਨਹੀਂ ਆਏਗਾ? ਜੇ ਮੈਂ ਅਨੁਚਿਤ ਰੀਤੀ ਨਾਲ ਇਹਨੂੰ ਲੈ ਲੂੰਗਾ ਫਿਰ ਮੇਰਾ ਕੀ ਬਣੇਗਾ? ਜੇ ਇੱਕ ਫੈਸਲੇ ਨਾਲ ਮੈਂ ਲੈਣਾ, ਪ੍ਰਭੂ ਨੂੰ ਚੱਲਣਾ ਆ ਤੇਰੇ ਨਾਲ, ਪਿੱਛੇ ਜੋ ਹੋ ਗਿਆ ਮੈਂ ਅੰਗੀਕਾਰ ਕਰ ਲਿਆ, ਅੱਜ ਅੰਗੀਕਾਰ ਕਰਦਾ ਹਾਂ, ਅੱਜ ਫੈਸਲਾ ਕਰਦਾ ਕਿ ਜਿਹੜੀਆਂ ਗੱਲਾਂ ਪਿੱਛੇ ਹੋਈਆਂ ਗਾਂਹ ਨਹੀਂ ਹੋਣਗੀਆਂ। ਉਹ ਹੈਗਾ ਅੰਗੀਕਾਰ ਕਰਨਾ ਆਪਣੇ ਖੁਦਾ ਦੇ ਸਾਹਮਣੇ। ਤੇ ਤੇਰਾ ਖੁਦਾ ਹੀ ਕਹਿੰਦਾ ਸੁਲੇਮਾਨ ਦੇ ਵਿੱਚੋਂ ਦੀ ਹੋ ਕੇ, ਜਿਹੜਾ ਆਪਣੇ ਪਾਪ ਛੁਪਾਉਂਦਾ ਉਹ ਕਦੀ ਕਾਮਯਾਬ, ਜਿਹੜਾ ਮੰਨ ਕੇ ਛੱਡ ਦੇਵੇ ਤੇਰਾ ਖੁਦਾ ਉੱਤੇ ਰਹਿਮ ਕਰ ਦਿੰਦਾ ਹੈ। ਇਸੇ ਲਈ ਲਿਖਿਆ ਤੁਸੀਂ ਆਪਣੇ ਆਪਣੇ ਪਾਪਾਂ ਦਾ ਕੀ ਕਰੋ? ਅੰਗੀਕਾਰ ਕਰੋ ਤਾਂ ਕਿ ਤੁਸੀਂ ਆਪਣੀਆਂ ਬਿਮਾਰੀਆਂ ਤੋਂ ਚੰਗੇ ਹੋ ਜਾਓ। ਦੁਆ ਨਾਲ ਨਹੀਂ ਲਿਖਿਆ ਕਿ ਪ੍ਰੇਅਰ ਕਰਾਓ ਤੇ ਚੰਗੇ ਹੋ ਜਾਓ। ਉੱਥੇ ਲਿਖਿਆ ਤੁਸੀਂ ਆਪਣੇ ਪਾਪਾਂ ਦਾ ਅੰਗੀਕਾਰ ਕਰੋਗੇ ਤੇ ਆਪਣੀਆਂ ਬਿਮਾਰੀਆਂ ਤੋਂ ਕੀ ਹੋ ਜਾਓਗੇ? ਤੁਹਾਡੇ ਪਾਪ ਸ਼ਮਾ ਹੋਣਗੇ, ਤੁਸੀਂ ਚੰਗੇ ਹੋ ਜਾਓਗੇ। ਕਈ ਲੋਕ ਦੁਆ ਤੇ ਲੱਗੇ ਹੋਏ ਠੀਕ ਨਹੀਂ ਹੋ ਰਹੇ, ਕਿੰਨੀ ਵਾਰੀ ਪ੍ਰੇਅਰ ਕੀਤੀ ਨਹੀਂ ਠੀਕ ਹੁੰਦੇ। ਹੁਣ ਉਹਨੂੰ ਕੀ ਕਰਨ ਦੀ ਲੋੜ ਆ? ਉਹਨੂੰ ਪਛਤਾਪ ਕਰਨ, ਆਪਣੀਆਂ ਗੱਲਾਂ ਨੂੰ ਚੈੱਕ ਕਰੇ, ਆਪਣੀ ਜਾਂਚ ਕਰੇ ਤੇ ਬਾਈਬਲ ਕਹਿੰਦੀ ਪਛਤਾਪ ਕਰੇ ਤੇ ਚੰਗਾ ਹੋ ਜਾਏ। ਬੋਲੋ, ਮੇਰੀ ਸਮਝ ਆ ਰਹੀ ਹੈ? ਉਹਨੂੰ ਹੁਣ ਦੁਆ ਦੀ ਲੋੜ, ਬੋਲੋ, ਉਹਨੂੰ ਪ੍ਰੇਅਰ ਦੀ ਲੋੜ, ਉਹਨੂੰ ਪਛਤਾਪ ਕਰਕੇ ਚੰਗਾ ਹੋਣ ਦੀ ਲੋੜ ਆ। ਉਹ ਆਪਣੀਆਂ ਗਲਤੀਆਂ ਨੂੰ ਮੰਨੇ, ਜਿੱਥੇ ਜਿੱਥੇ ਕਿ ਤਕਲੀਫ ਹੁੰਦੀ ਤੇਰੇ ਸਰੀਰ ਵਿੱਚ ਉਹਨੂੰ ਅੰਗੀਕਾਰ ਕਰਨਾ ਹੈ ਕਿ ਪ੍ਰਭੂ ਇਹ ਹੋਇਆ, ਮੇਰੀ ਤਕਲੀਫ ਸ਼ਾਇਦ ਦਵਾ ਨਾਲ ਨਹੀਂ ਠੀਕ ਹੋਈ ਤੇ ਮੇਰੇ ਅੰਗੀਕਾਰ ਨਾਲ ਮੈਨੂੰ ਪਤਾ ਹੈ, ਮੈਂ ਸਿੱਖ ਲਿੱਤੀ, ਹੁਣ ਮੈਂ ਅੰਗੀਕਾਰ ਕਰੂੰਗਾ। ਲੋ ਕਦੀ ਤੈਨੂੰ ਇੱਥੇ ਤੱਕ ਆਉਣ ਦੀ ਲੋੜ ਨਹੀਂ ਪੈਣੀ ਪ੍ਰੇਅਰ ਦੀ, ਇੱਦਾਂ ਠੀਕ ਹੋ ਜਾਣਾ। ਇਹ ਤੇਰੇ ਖੁਦਾ ਦਾ ਫੈਸਲਾ ਹੈ, ਮੇਰਾ ਨਹੀਂ। ਕਈ ਲੋਕ ਦੁਆ ਤੇ ਲੱਗੇ, ਦੁਆ ਕਰ ਦੋ, ਇੱਥੋਂ ਨਹੀਂ ਠੀਕ ਹੋ ਅਗਲੇ ਪੰਨੇ, ਉੱਥੋਂ ਨਹੀਂ ਠੀਕ ਹੋ ਇੱਧਰ ਪੰਨੇ। ਤੂੰ ਜਲੰਧਰ ਦੇ ਕੀ ਅਮਰੀਕਾ ਦੇ ਵੀ ਚਰਚ ਘੁੰਮ ਲਾ, ਤੂੰ ਕਦੀ ਵੀ ਠੀਕ ਨਹੀਂ ਹੋਣਾ, ਤੂੰ ਨਹੀਂ ਕਦੀ ਠੀਕ ਹੋਣਾ। ਠੀਕ ਆਪੇ ਹੋ ਜਾਣਾ ਜਿੱਥੇ ਬੈਠਾ ਤੂੰ ਅੰਗੀਕਾਰ ਕਰ, ਤੇਰੀ ਚੰਗਿਆਈ ਤੇਰੇ ਕੋਲ ਖੜੀ ਆ। ਜਿਵੇਂ ਤੂੰ ਜ਼ੁਬਾਨ ਤੋਂ ਅੰਗੀਕਾਰ ਕਰਦਾ ਤੇ ਵੀ ਜਿਹੜੀ ਮੈਂ ਹੁਣ ਤੈਨੂੰ ਪੜ੍ਹਾ ਰਿਹਾ ਨਾ, ਜਿਹੜੀ ਕਰੰਥੀਆਂ ਦੇ ਪੜ੍ਹਾ ਰਿਹਾ ਤੁਹਾਨੂੰ, ਉਹ ਉਹਨਾਂ ਨੇ ਇੱਕੋ ਆਤਮਿਕ ਜਲ ਪੀਤਾ, ਸਾਰਾ ਕੁਝ ਕੀਤਾ, ਪਰ ਖੁਦਾ ਸਾਰਿਆਂ ਤੋਂ ਪ੍ਰਸੰਨ। ਬੋਲੋ, ਖੁਦਾ ਸਾਰਿਆਂ ਤੋਂ ਖੁਸ਼। ਤੁਸੀਂ ਕਹਿ ਸਕਦੇ ਹੋ ਹੱਥ ਚੱਕ ਕੇ ਮੇਰੇ ਤੋਂ ਖੁਸ਼ ਆ, ਮੈਂ ਦੋ ਘੰਟੇ ਢਾਈ ਘੰਟੇ ਡੇਲੀ ਪ੍ਰੇਅਰ ਕਰਦਾ, ਹਫ਼ਤੇ 'ਚ ਵਰਤ ਰੱਖਦਾ, ਡੇਲੀ ਮੈਂ ਬਾਈਬਲ ਪੜ੍ਹਦਾ, ਇੱਦਾਂ ਆਪ- ਆਪਣੇ ਆਪ ਨੂੰ ਜਾਂਚ ਕਰਕੇ ਦੇਖੀਏ। ਔਰ ਮੈਂ ਜੋ ਕੁਛ ਖੁਦਾ ਦਿੰਦਾ ਮੈਨੂੰ, ਉਹ ਦਿੱਤੇ ਹੋਏ ਚੋਂ, ਉਹਦੇ ਦਿੱਤੇ ਚੋਂ ਮੈਂ ਆਪਣਾ ਟਾਈਥ ਦਿੰਦਾ, ਮੈਂ ਆਫਰ ਹੀ ਦਿੰਦਾ। ਜੇ ਚਰਚ ਦੀ ਕੋਈ ਸੇਵਾ ਵੀ ਕਰਕੇ ਜਾਣਾ ਮੈਂ, ਜੇ ਕੋਈ ਬਰਤਨ ਬੁਰਤਨੋਂ ਵੀ ਮੈਂ ਧੋ ਕੇ ਜਾਨੀ ਆ ਜਾਣਾ ਆ, ਕਿਤੇ ਕੋਈ ਕੰਮ ਰਹਿ ਜਾਏ ਉਹ ਮੈਂ ਮੁਕਾ ਕੇ ਜਾਣਾ ਆ। ਜੇ ਕਿਤੇ ਬਾਰਿਸ਼ ਆ ਜਾਏ ਚੱਲਦੀ ਮੀਟਿੰਗ 'ਚ, ਮੈਂ ਪਰਦੇ ਪੁਰਦੇ ਲਾਹ ਕੇ ਜਾਣਾ, ਘਰ ਨਹੀਂ ਦੌੜ ਜਾਣਾ ਬਾਰਿਸ਼ ਆ ਗਈ। ਕੋਈ ਹੱਥ ਖੜਾ ਕਰਕੇ ਕਹਿ ਸਕਦਾ ਕਿ ਅਸੀਂ ਅਸੀਂ ਜਾਈਦਾ ਹੀ ਨਹੀਂ, ਅਸੀਂ ਕਰਕੇ ਜਾਈਦਾ? ਉਹਦਾ ਕਹਿੰਦਾ ਆਇਤ ਪੜ੍ਹਾਈ ਦੀ, ਉੱਥੇ ਇੱਦਾਂ ਲਿਖਿਆ ਹੈ। ਜਿਹੜੇ ਤੈਨੂੰ ਇੱਦਾਂ ਦੀਆਂ ਆਇਤਾਂ ਪੜ੍ਹਾਈਆਂ ਨਾ, ਤੇ ਤੂੰ ਜੁੱਤੀ ਪਾ ਕੇ ਉਸ ਭਾਈ ਵਾਂਗੂ ਚਲੇ ਜਾਣਾ, ਮੁੜ ਕੇ ਨਹੀਂ ਆਉਣਾ। ਫਿਰ ਕਹਿੰਦੇ ਅਸੀਂ ਇਮਾਨਦਾਰ ਹਾਂ। ਇਮਾਨਦਾਰ ਬਣਨਾ ਨਾ ਤੇ ਬਾਈਬਲ ਪੜ੍ਹਨੀ ਪੈਣੀ ਜੋਸ਼ੂਆ ਵਾਂਗੂ, ਤੇ ਤੇਰਾ ਖੁਦਾ ਤੈਨੂੰ ਇਸਤੇਮਾਲ ਕਰਨਾ ਚਾਹੁੰਦਾ ਹੈ। ਜਿਹੜੀ ਲਾਈਨ ਪੜ੍ਹਦੇ ਪਏ ਨਾ, ਉੱਥੇ ਲਿਖਿਆ ਖੁਦਾ ਸਾਰਿਆਂ ਤੋਂ ਪ੍ਰਸੰਨ ਨਹੀਂ ਸੀ। ਪੜ੍ਹੀਏ ਕੀ ਲਿਖਿਆ?
ਪਰੰਤੂ ਪਰਮੇਸ਼ਰ ਉਹਨਾਂ ਵਿੱਚੋਂ ਬਾਹਲਿਆਂ ਨਾਲ ਪ੍ਰਸੰਨ ਨਹੀਂ ਸੀ,
ਪਰਮੇਸ਼ਰ ਉਹਨਾਂ ਨਾਲ ਬਾਹਲੇ ਨਾਲ ਪ੍ਰਸੰਨ ਨਹੀਂ ਸੀ। ਹਾਂ।
ਸੋ ਉਹ ਉਜਾੜ ਵਿੱਚ ਢਹਿ ਪਏ।
ਔਰ
ਅਤੇ ਇਹ ਗੱਲਾਂ ਸਾਡੇ ਲਈ ਨਸੀਹਤ ਬਣੀਆਂ ਭਈ ਅਸੀਂ ਮਾੜੀਆਂ ਗੱਲਾਂ ਦੀ ਕਾਮਨਾ ਨਾ ਕਰੀਏ।
ਹਾਂ ਇਹਨੂੰ ਖਿਆਲ ਨਾਲ ਸੁਣੀਏ, ਇਹ ਕਰੰਥੀਆਂ ਨੂੰ ਪੌਲਸ ਰਸੂਲ ਸਿਖਾ ਰਿਹਾ। ਜੇ ਉਹ ਢਹਿ ਪਏ ਤਾਂ ਤੁਸੀਂ ਵੀ ਢਹਿ ਪਾਓਗੇ। ਦੂਸਰੀ ਗੱਲ, ਜਿਹੜੀ ਗੱਲ ਪ੍ਰਭੂ ਭੋਜ 'ਚ ਘਟਨਾ ਘਟੀ ਯੂਦਾ ਇਸਕਰਿਯੋਤੀ ਬਾਰੇ, ਤੁਹਾਨੂੰ ਪਤਾ ਲੋਕ ਕਹਿੰਦੇ ਉਹ ਪੈਸੇ ਚੋਰੀ ਕਰਦਾ ਸੀ ਥੈਲੀ ਵਿੱਚੋਂ, ਚੋਰ ਸੀ। ਇੱਦਾਂ ਮੈਂ ਸੇਵਕਾਂ ਕੋਲੋਂ ਸੁਣਿਆ, ਚੋਰ ਸੀ ਉਹ। ਉਹਨੇ ਯਿਸੂ ਮਸੀਹ ਨੂੰ ਫੜਵਾਤਾ, ਉਹਦੇ ਪੈਸੇ ਕੰਮ ਨਹੀਂ ਆਏ। ਮੱਤੀ ਇੰਜੀਲ 'ਚ ਲਿਖਿਆ ਉਹਨੇ ਉਸ ਪੈਸੇ ਜਿਹੜੇ ਲਿੱਤੇ ਸੀ ਉਹਨਾਂ ਕੋਲੋਂ, ਉਹਨਾਂ ਕੋਲ ਸਰਕਾਰ ਦੇ ਕੋਲੋਂ, ਉਹਨਾਂ ਦੀ ਉਹਨਾਂ ਦੀ ਜਿਹੜੀ ਸਰਕਾਰ ਸੀ ਉਹਨਾਂ ਕੋਲ ਪੈਸੇ ਲਿੱਤੇ, ਜਾ ਕੇ ਪੈਸੇ ਵਾਪਸ ਦੇ ਰਿਹਾ ਸੀ ਉਹਨਾਂ ਨੂੰ, ਕਹਿੰਦਾ ਲੈ ਲਓ। ਉਹ ਕਹਿੰਦੇ ਨਹੀਂ। ਉਹਨੇ ਉਸ ਪੈਸੇ ਦੇ ਨਾਲ ਖੇਤ ਲਿੱਤਾ ਪਰਦੇਸੀਆਂ ਦੇ ਲਈ ਦੱਬਣ ਵਾਸਤੇ। ਉਹਦਾ ਇਹ ਪਾਪ ਤਾਂ ਹੈਗਾ ਹੀ ਹੈਗਾ ਸੀ। ਉਹਦਾ ਦੂਜਾ ਪਾਪ ਜਿਹੜਾ ਲਿਖਿਆ ਰਸੂਲਾਂ ਦੇ ਕਰਤੱਵ ਵਿੱਚ, ਉਹਦਾ ਸਭ ਤੋਂ ਵੱਡਾ ਪਾਪ ਸੀ, ਉਹਨੇ ਪ੍ਰਭੂ ਭੋਜ ਜਿਹੜਾ ਯੋਗਤਾ ਨਾਲ ਲਿੱਤਾ। ਬੋਲੋ ਕਿੱਦਾਂ ਲਿੱਤਾ? ਗਲਤ ਰੀਤੀ ਨਾਲ ਲਿੱਤਾ। ਉਹਨੇ ਉਸੇ ਟੇਬਲ ਤੇ ਲਿੱਤਾ ਖਾਣਾ ਜਿੱਥੇ ਬਾਕੀ ਚੇਲੇ ਲੈ ਰਹੇ ਸੀ। ਉਹਦੇ ਲਈ ਉਹ ਕਰੰਥੀਆਂ ਦਾ ਖੱਤ ਪੂਰਾ ਹੋਇਆ। ਉਹਦੇ ਲਈ ਉਹਨੇ ਗਲਤ ਰੀਤੀ ਨਾਲ ਖਾਧਾ। ਲਿਖਿਆ ਉਹਦਾ ਪੇਟ ਫਟ ਗਿਆ, ਉਹਨੇ ਫਾਂਸੀ ਲਿੱਤੀ, ਪੇਟ ਫਟਿਆ ਤੇ ਉਹਦੀਆਂ ਆਂਤੜੀਆਂ ਬਾਹਰ ਡਿੱਗੀਆਂ। ਮੈਨੂੰ ਇਦਾਂ ਲੱਗਦਾ ਕਿ ਇਹ ਗੱਲ ਤਾਂ ਉਹਦੇ ਲਈ ਲਿਖੀ ਲਿਖੀ ਸੀ ਕਿ ਉਹ ਮੈਨੂੰ ਫੜਵਾਏਗਾ। ਉਹ ਯਿਸੂ ਮਸੀਹ ਨੇ ਇੱਕ ਗੱਲ ਕਹੀ, ਪੰਜਾਬੀ ਚ ਲਿਖਿਆ ਤੂੰ ਨਿਜ ਜੰਮਦਾ, ਪਰ ਨਹੀਂ, ਉਹ ਗੱਲ ਨਬੀਆਂ ਦੀ ਪੂਰੀ ਹੋਣੀ ਸੀ। ਪਰ ਫੇਰ ਵੀ ਯਿਸੂ ਮਸੀਹ ਨੂੰ ਕਹਿਣਾ ਪਿਆ। ਯਿਸੂ ਮਸੀਹ ਨੂੰ ਪਤਾ ਵੀ ਸੀ ਗੱਲ ਮੈਂ ਹੀ ਕਹੀ ਆ ਕਿ ਇਹ ਗੱਲਾਂ ਹੋਣੀਆਂ ਜ਼ਰੂਰੀ ਆ, ਪਰਮੇਸ਼ਰ ਨੂੰ ਸਾਰਾ ਪਤਾ ਸੀ, ਪਰ ਫਿਰ ਵੀ ਇੱਕ ਮਨ 'ਚ ਸੀ ਨਾ ਜੰਮਦਾ ਚੰਗਾ ਸੀ।
ਪਰ ਮੈਂ ਇੱਦਾਂ ਲੱਗਦਾ ਉਹ ਤਾਂ ਭਵਿੱਖਬਾਣੀ ਪੂਰੀ ਹੋਈ। ਜਿਹੜਾ ਇਹਦਾ ਗਹਿਰਾ ਪਾਪ ਸੀ ਇਸ ਚੇਲੇ ਦਾ, ਇਹਦਾ ਪਾਪ ਸੀ ਇਹਨੇ ਪ੍ਰਭੂ ਭੋਜ ਨੂੰ ਗਲਤ ਰੀਤੀ ਨਾਲ ਲੈ ਲਿਆ, ਗਲਤ ਰੀਤੀ ਨਾਲ ਅਯੋਗਤਾ ਨਾਲ ਲਿੱਤਾ ਤੇ ਮਰ ਗਿਆ। ਇਹ ਡਿੱਗਿਆ, ਇਹਦੀਆਂ ਆਂਤੜੀਆਂ ਬਾਹਰ ਆ ਗਈ, ਇਹਦੀਆਂ ਆਂਤੜੀਆਂ, ਪੇਟ ਫਟ ਗਿਆ। ਮਸੀਹ ਵਿੱਚ ਮੇਰੇ ਭੈਣ ਭਰਾਓ, ਇਹ ਜਿਹੜੀ ਕਰੰਥੀਆਂ ਦਾ ਖਤ ਸੀ ਤੇਈ ਆਇਤ ਬਾਰ ਬਾਰ ਪਾਦਰੀ ਨੂੰ ਪੜ੍ਹਾਉਂਦੇ ਨਾ, ਉਹ ਪੜ੍ਹਾਉਂਦੇ ਯੋਗਤਾ ਨਾ ਖਾਵੇ। ਅਯੋਗਤਾ ਦੇ ਨਾਲ ਨਾਲ ਉਹ ਫੋਟੋਆਂ ਵੀ ਦਿਖਾਣੀਆਂ ਪੈਣਗੀਆਂ, ਕਿੰਨੇ ਕਿੰਨੇ ਗਲਤ ਰੀਤੀ ਨਾਲ ਇਹਨੂੰ ਲਿੱਤਾ ਤੇ ਕਿਹਦੀ ਕਿਹਦੀ ਹੱਤਿਆ ਹੋ ਗਈ। ਇਹਨੂੰ ਖਿਆਲ ਨਾਲ ਸੁਣੋ, ਇਹਨੂੰ ਲੈਣਾ ਆਪਣੀ ਜਾਂਚ ਕਰਨੀ ਹੈ। ਆਈਏ ਦੋ ਤਿੰਨ ਹਵਾਲੇ ਉਹ ਜਿਹੜੇ ਆ ਉਹ ਜ਼ਬੂਰ, ਇੱਕ ਜ਼ਬੂਰ ਭਜਨ ਸਹਾਇਤਾ ਉਹ ਚੋਂ ਪੜ੍ਹਾਂਗੇ ਕੀ ਲਿਖਿਆ ਉਹ 'ਚ। ਮੈਂ ਤੁਹਾਨੂੰ ਥੋੜ੍ਹਾ ਕਲੀਅਰ ਜਿਹਾ ਕਰਨਾ ਚਾਹੁੰਦਾ ਕਿ ਤਾਂ ਕਿ ਤੁਸੀਂ ਵਚਨ ਤੋਂ ਵੰਚਿਤ ਨਾ ਕਿਤੇ ਰਹਿ ਜਾਓ ਕਿ ਸਾਨੂੰ ਦੱਸਿਆ ਹੀ ਨਹੀਂ ਗਿਆ ਸਾਨੂੰ। ਤਾਂ ਇੱਕ ਸੌ ਉਨਤਾਲੀ ਜ਼ਬੂਰ ਉਹਦੀ ਤੇਈ ਆਇਤ ਪੜ੍ਹੀ ਕੀ ਲਿਖਿਆ ਹੈ,
ਹੇ ਪਰਮੇਸ਼ੁਰ, ਮੈਨੂੰ ਪਰਖ ਅਤੇ ਮੇਰੇ ਦਿਲ ਨੂੰ ਜਾਣ, ਮੈਨੂੰ ਜਾਂਚ ਅਤੇ ਮੇਰੇ ਖਿਆਲਾਂ ਨੂੰ ਜਾਣ, ਅਤੇ ਵੇਖ ਕਿਤੇ ਮੇਰੇ ਵਿੱਚ ਕੋਈ ਭੈੜੀ ਚਾਲ ਤਾਂ ਨਹੀਂ।
ਸੁਣੀਏ। ਇਹ ਦੁਆ ਕਰ ਰਿਹਾ, ਇਹ ਦੁਆ ਵਿਸ਼ਵਾਸੀ ਨਹੀਂ ਕਰਦਾ ਕਦੇ। ਇਧਰ ਖਿਆਲ ਕਰੀਏ ਮੇਰਾ, ਤੁਸੀਂ ਕੱਲ੍ਹ ਕਿੰਨਿਆਂ ਨੇ ਦੁਆ ਕੀਤੀ? ਇਹ ਵਾਲੀ ਨਹੀਂ ਕੀਤੀ, ਇਹ ਵਾਲੀ ਕੀਤੀ ਕਿ ਮੈਨੂੰ ਜਾਂ ਇੱਕ ਬੰਦੇ ਨੇ, ਸਿਰਫ ਇੱਕ ਨੇ ਇਹ ਗੱਲ, ਦੋ ਸਿਰਫ ਬਸ। ਇਹ ਆਦਮੀ ਕਦੀ ਨਹੀਂ ਪ੍ਰੇਅਰ ਕਰਦਾ ਕਿ ਮੈਨੂੰ ਪ੍ਰਭੂ ਜਾਂਚ, ਮੈਂ ਅੱਜ, ਅੱਜ ਮੈਂ ਕਿੱਥੇ ਗਲਤੀ ਕੀਤੀ। ਬੜੇ ਸਵਾਲੇ ਨੂੰ ਫੇਰ ਦੁਬਾਰਾ,
ਹੇ ਪਰਮੇਸ਼ੁਰ, ਮੈਨੂੰ ਪਰਖ ਅਤੇ ਮੇਰੇ ਦਿਲ ਨੂੰ ਜਾਣ, ਮੈਨੂੰ ਜਾਂਚ ਅਤੇ ਮੇਰੇ ਖਿਆਲਾਂ ਨੂੰ ਜਾਣ,
ਮੈਨੂੰ ਜਾਂਚ ਤੇ ਮੇਰੇ ਖਿਆਲਾਂ ਨੂੰ ਜਾਣ, ਔਰ
ਅਤੇ ਵੇਖ ਕਿਤੇ ਮੇਰੇ ਵਿੱਚ ਕੋਈ ਭੈੜੀ ਚਾਲ ਤਾਂ ਨਹੀਂ।
ਇਹ ਨਾ ਕੋਈ ਭੈੜੀ ਗੱਲ ਕਿਸੇ ਨੂੰ ਦੱਸਦੇ ਨੂੰ ਅੱਗ ਲੱਗ ਜਾਂਦੀ ਕਿ ਮੈਨੂੰ ਉਹਨੇ ਇਹ ਗੱਲ ਕਿੱਦਾਂ ਕਹਿ ਦਿੱਤੀ। ਇਹ ਵਿਸ਼ਵਾਸੀ ਨਹੀਂ ਹੈ, ਇਹ ਸ਼ੈਤਾਨੀ ਬੱਚਾ ਜਿਹਨੂੰ ਅੱਗ ਲੱਗ ਗਈ ਹੈ। ਉਹਦੀ ਕਮੀ ਦੱਸੋਗੇ ਉਹ ਖੁਸ਼ ਨਹੀਂ ਹੁੰਦਾ ਕਿ ਯਾਰ ਇਹ ਬੰਦਾ ਬਹੁਤ ਵਧੀਆ ਯਾਰ, ਇਹਨੇ ਮੈਨੂੰ ਆਹ ਇੱਧਰ ਰਸਤੇ ਤੋਂ ਰੋਕ ਦਿੱਤਾ, ਬਲਕਿ ਨਾਰਾਜ਼। ਪਤਾ ਕਿਉਂ? ਉਹਦੇ ਤੇ ਪਵਿੱਤਰ ਆਤਮਾ ਦਾ ਅਭਿਸ਼ੇਕ ਨਹੀਂ, ਸ਼ੈਤਾਨ ਦਾ ਅਭਿਸ਼ੇਕ ਆ, ਗੁੱਸੇ ਵਾਲਾ ਅਭਿਸ਼ੇਕ ਆ ਉਹਦੇ 'ਚ। ਉਹ ਕਮੀ ਵੇਲੇ ਇਹ ਨਹੀਂ ਕਹਿੰਦਾ ਕਿ ਮੇਰੀ ਜਾਂਚ ਕਰਾਈ ਆ ਯਾਰ, ਅੱਗੇ ਤੋਂ ਨਹੀਂ ਕਰਨੀ, thank you brother, thank you ਦੀਦੀ ਜੀ, ਤੁਸੀਂ ਇਹ ਗੱਲ ਦੱਸ ਕੇ ਮੈਨੂੰ ਬਚਾ ਲਿਆ। ਬਲਕਾ ਤੂੰ ਬੜੀ ਇਮਾਨਦਾਰ ਬਣੀ ਫਿਰਦੀ ਹੈ, ਤੈਨੂੰ ਮੈਂ ਜਾਣਦੀ ਨਹੀਂ, ਤੈਨੂੰ ਬੋਲੋ, ਤੈਨੂੰ ਮੈਂ ਜਾਣਦੀ ਨਹੀਂ, ਤੂੰ ਕੀ ਚੀਜ਼ ਹੈ।
ਮਸੀਹ ਵਿੱਚ ਮੇਰੇ ਭੈਣ ਭਰਾਓ, ਮਸੀਹੀ ਜ਼ਿੰਦਗੀ ਕੁਛ ਹੋਰ ਆ। ਜਿਹੜਾ ਅਸਲੀ ਮਸੀਹ ਹੈ ਨਾ, ਉਹ ਪਤਾ ਕੌਣ ਬਾਈਬਲ ਦਾ? ਇਧਰ ਖਿਆਲ ਕਰੀਏ, ਅਯੂਬ। ਅਯੂਬ ਨੇ ਇੱਕ ਦੁਆ ਕੀਤੀ, ਕਹਿੰਦਾ ਪਰਮੇਸ਼ਵਰ ਦੇ ਅੱਗੇ ਬੇਨਤੀ ਲਈ ਕੀਤੀ ਆ। ਉਹਨੇ ਕਿਹਾ ਕੋਈ ਮੇਰਾ ਪਾਪ ਦੱਸੇ, ਮੇਰੀ ਕਮੀ ਦੱਸੇ ਤੇ ਮੈਂ ਮੰਨ ਲਵਾਂ। ਤਦੀ ਅਸਮਾਨ ਤੋਂ ਖੁਦਾ ਨੇ ਕਿਹਾ ਮੇਰਾ ਧਰਮੀ ਬੰਦਾ ਅਯੂਬ, ਜਿੱਤੇ ਉਹਨੇ ਦ੍ਰਿਸ਼ਟੀ ਕੀਤੀ ਹੈ, ਖੁਦਾ ਨੇ ਉਹਨੂੰ ਧਰਮੀ ਕਹਿ ਕੇ ਉਹਨੂੰ ਬੁਲਾਇਆ, ਧਰਮੀ ਕਹਿ ਕੇ ਉਹਨਾਂ ਰਿਸ਼ਤਾ ਰੱਖਿਆ। ਅਯੂਬ ਨੇ ਸਿਰਫ ਇੱਕ ਗੱਲ ਕਹੀ, ਅਯੂਬ ਨੇ ਕਿ ਮੇਰਾ ਕੋਈ ਪਾਪ ਦੱਸੇ, ਮੈਂ ਉਹਨੂੰ ਮੰਨ ਲਵਾਂ। ਅੱਜ ਕਿਸੇ ਵੀ ਦੁਨੀਆ ਭਰ ਦਾ ਚਰਚ ਦਾ ਵਿਸ਼ਵਾਸੀ ਕਦੀ ਨਹੀਂ ਕਹਿੰਦਾ ਕੋਈ ਮੇਰੀ ਗਲਤੀ ਸੀ। ਤੁਸੀਂ ਗਲਤੀ ਦੱਸ ਕੇ ਦੱਸੋ ਇੱਕ ਵਾਰੀ, ਜਾਂ ਫਿਰ ਤੂੰ ਅਗਲੇ ਸੰਡੇ ਹੋਊਗਾ ਤੇ ਜਾਂ ਪਿਓ ਇੱਕ ਜਣਾ ਰਹੂ। ਬੋਲੋ ਕਿੰਨੇ ਰਹਿਣਗੇ? ਉਹਨੇ ਗਲਤੀ ਦੱਸਤੀ, ਇੱਕੋ ਹੀ ਹੋਊਗਾ ਚਰਚ, ਇੱਕ ਕਿਤੇ ਹੋਰ ਚਰਚ ਹੋਊਗਾ, ਇੱਕ ਇੱਥੇ ਹੋਊਗਾ। ਇਹ ਵੀ ਕਹਿੰਦਾ ਪ੍ਰਭੂ ਭੋਜ ਹੋਣਾ ਚਾਹੀਦਾ ਹੈ, ਪਰ ਕਦੀ ਕਿਹਾ ਤੂੰ ਕਿ ਆਏ ਖੁਦਾ ਮੈਨੂੰ ਪਰਖ, ਮੈਨੂੰ ਜਾਂਚ? ਕਦੀ ਕਿਹਾ ਕਿ ਮੇਰਾ ਕੋਈ ਪਾਪ ਦੱਸੇ ਖੁਦਾਵੰਦਾ, ਮੈਂ ਮੰਨ ਲਊਂਗਾ ਜੇ ਕੋਈ ਦੱਸੇਗਾ ਤੇ। ਇਹ ਹਲੇ ਵਿਸ਼ਵਾਸੀ ਬਣੇ ਨਹੀਂ, ਜਿੱਦਣ ਬਣ ਗਏ ਪਵਿੱਤਰ ਆਤਮਾ ਦੇ ਵਰਦਾਨ ਹਰ ਬੰਦੇ 'ਚ ਕਸਰਤ ਨਾਲ ਕੰਮ ਕਰਨੇ। ਇੱਥੇ ਹੀ ਨਬੂਵਤ ਦੇਖਣੀ ਤੁਸੀਂ, ਇੱਥੇ ਹੀ ਨੁਬਾਤ ਦੇਖਣਾ ਹੈ, ਇੱਥੇ ਹੀ ਹੀਲਿੰਗ ਤੁਹਾਡੇ ਦੁਆਰਾ ਹੋਣੀ ਹੈ। ਪਤਾ ਕਿਉਂ ਨਹੀਂ ਹੁੰਦਾ? ਦੂਜਿਆਂ ਕਿਉਂ ਜਾਂਦੇ? ਅਸੀਂ ਬਦਲਣਾ ਨਹੀਂ, ਅਸੀਂ ਦੂਜਿਆਂ ਦੇਖ ਕੇ ਖੁਸ਼ ਹੁੰਦੇ। ਲਾਹਨਤ ਹੈ ਦਿੰਦੇ ਇਮਾਨਦਾਰ ਦੇ ਉੱਤੇ ਜਿਹੜਾ ਦੂਜਿਆਂ ਦੇਖ ਕੇ ਖੁਸ਼ ਹੁੰਦਾ। ਆਪਣੇ ਆਪ ਦੀ ਜਾਂਚ ਕਰ, ਤੂੰ ਮਸੀਹ ਵਿੱਚ ਹੈਗਾ ਕਿ ਨਹੀਂ ਹੈਗਾ। ਤੂੰ ਆਪਣੇ ਵਿੱਚੋਂ ਖੁਦਾ ਦਿਖਾ ਲੋਕਾਂ ਨੂੰ, ਆਪਣੇ ਵਿੱਚੋਂ ਪ੍ਰਗਟ ਕਰ ਆਪਣੇ ਖੁਦਾ ਨੂੰ, ਲੋਕ ਤੇਰੇ ਚੋਂ ਦੇਖਣ ਤੇਰਾ ਖੁਦਾ। ਮੈਨੂੰ ਤਾਂ ਪਤਾ ਨਹੀਂ ਹਜ਼ਾਰਾਂ ਵਾਰ ਭੂਤਾਂ ਨੇ ਕਿਹਾ ਰੱਬ ਦਾ ਦਾਸ ਆ ਗਿਆ, ਮੈਨੂੰ ਹਜ਼ਾਰਾਂ ਵਾਰ ਬਦਰੂਆਂ ਨੇ ਕਿਹਾ ਯਿਸੂ ਆ ਗਿਆ। ਦੇਖ ਕੇ ਚੀਕ ਮਾਰ ਕੇ ਨਿਕਲ ਗਈ। ਇਹਨੂੰ ਹੁਣ ਖਿਆਲ ਨਾਲ ਸੁਣੀਏ, ਇਹ ਕਦੋਂ ਹੁੰਦਾ ਜਿਹੜੇ ਇੱਦਾਂ ਦੀ ਗੱਲਾਂ ਹੁੰਦੀਆਂ। ਮੈਂ ਬਹੁਤਿਆਂ ਚ ਅੱਖਾਂ 'ਚ ਅੱਖਾਂ ਪਾ ਕੇ ਦੇਖਿਆ, ਉਹ ਗਿਰ ਗਏ। ਬਹੁਤਿਆਂ ਦੇ ਮੈਂ ਬਾਹਰ ਜਾ ਕੇ ਮੁੜਿਆ, ਕੋਲ ਦੇ ਨਿਕਲਿਆ, ਲੋਕ ਉੱਥੇ ਗਿਰ ਗਏ। ਉਹਦੀ ਉਪਸਥਿਤੀ ਜਿਹੜੇ ਜਾਏਗੀ ਪਤਾ ਲੱਗੇਗਾ ਯਿਸੂ ਚੱਲ ਰਿਹਾ ਇਹਦੇ ਨਾਲ। ਜਿਹੜੇ ਯਿਸੂ ਮਸੀਹ ਚੱਲੇਗਾ ਕਿਸੇ ਵਿਅਕਤੀ ਦੇ ਨਾਲ, ਲੋਕ ਦੇਖ ਲੈਣਗੇ। ਕਹਿਣ ਦੀ ਲੋੜ ਨਹੀਂ ਮੇਰੇ 'ਚ ਯਿਸੂ ਆ, ਲੋਕਾਂ ਨੇ ਆਪੇ ਦੇਖ ਲੈਣਾ। ਇੱਥੇ ਜਿਹੜੀ ਛੱਬੀ ਦੋ ਪੜ੍ਹੀਏ, ਇਹ ਜ਼ਬੂਰ ਛੱਬੀ ਚੈਪਟਰ ਦੋ ਹੈ, ਇੱਥੇ ਵੀ ਇੱਕ ਬੜੀ ਅੱਛੀ ਗੱਲ ਲਿਖੀ।
ਹੇ ਯਹੋਵਾ, ਮੈਨੂੰ ਪਰਖ ਅਤੇ ਮੈਨੂੰ ਪਰਤਾ, ਮੇਰੇ ਗੁਰਦੇ ਅਤੇ ਮੇਰੇ ਦਿਲ ਨੂੰ ਜਾਂਚ।
ਇੱਥੇ ਵੀ ਕਹਿ ਰਿਹਾ ਮੈਨੂੰ ਚੈੱਕ ਕਰੋ ਪ੍ਰਭੂ ਜੀ। ਕਰੰਥੀਆਂ ਤੇਰਾਂ ਪੰਜ 'ਚ ਲਿਖਿਆ ਆਪਣੀ ਜਾਂਚ ਕਰੋ। ਇੱਥੇ ਕਰੰਥੀਆਂ ਤੇਰਾਂ ਪੰਜ 'ਚ ਵੀ ਗੱਲ ਲਿਖੀ ਆ, ਆਪਣੀ ਚੈੱਕ ਕਰੋ ਆਪਣੇ ਪ੍ਰਭੂ 'ਚ ਹੈਗੇ ਵੀ ਕਿ ਨਹੀਂ। ਜੇ ਹੈਗੇ ਹੈ ਨਾ ਤੁਹਾਨੂੰ ਲੱਗਦਾ ਤੇ ਪ੍ਰਭੂ ਭੋਜ ਲਈਓ, ਜੇ ਨਹੀਂ ਹੈਗੇ ਤੇ ਕਿ ਪ੍ਰਭੂ ਜਿਸਮਾਨੀ ਖਾਣਾ ਖਾ ਲਾਂਗੇ ਅਗਲੀ ਵਾਰੀ ਸਹੀ, ਮੈਂ ਆਪਣੇ ਨੂੰ ਤਿਆਰ ਕਰੂੰ, ਤੇਰੀਆਂ ਹਾਜ਼ਰੀਆਂ ਪੂਰੀਆਂ ਕਰ ਇਹਦੇ ਲਈ। ਇੱਦਾਂ ਮੈਂ ਦੇਖਿਆ ਆਪਣੇ ਸਮੇਂ ਵਿੱਚ, ਪੁਰਾਣੀ ਗੱਲ ਦੱਸਣ ਲੱਗਾ, ਇੱਦਾਂ ਦੀਆਂ ਫੈਕਟਰੀਆਂ ਦੇਖਿਆ ਜੇ ਨੌ ਵਜੇ ਟਾਈਮ ਨਾ ਫੈਕਟਰੀ ਦਾ, ਨੌ ਵਜੇ ਨੌ ਵੱਜ ਗਏ, ਜੇ ਕੋਈ ਲੇਟ ਹੋ ਗਿਆ ਅੰਦਰ ਕੁੰਡਾ ਲੱਗ ਜਾਂਦਾ, ਜਾਣ ਨਹੀਂ ਦਿੰਦੇ, ਉਹ ਦਿਨ ਉਹਦੀ ਗੈਰ ਹਾਜ਼ਰੀ ਲੱਗ ਜਾਂਦੀ। ਧਰਤੀ ਦੇ ਕਾਨੂੰਨ ਫੈਕਟਰੀਆਂ ਦੇ ਨੇ ਪੱਕੇ ਆ, ਸਵਰਗ ਦੇ ਪਰਮੇਸ਼ਰ ਦੇ ਅਸੀਂ ਕਾਨੂੰਨਾਂ ਨੂੰ ਨਾਰਮਲ ਸਮਝਿਆ ਹੋਇਆ, ਤੋੜ ਜਿਆ ਰੋਜ਼ ਟੁੱਟਦਾ ਕਾਨੂੰਨ, ਰੋਜ਼ ਦੇ ਕਾਨੂੰਨ ਤੋੜਦੇ ਆ। ਬਹੁਤ ਤੁਸੀਂ ਨਹੀਂ ਤੋੜਦੇ, ਸੰਸਾਰ ਦੇ ਲੋਕ ਵੀ ਤੋੜਦੇ, ਹਜ਼ਾਰਾਂ ਲੋਕ ਚਰਚਾਂ ਦਾ ਹਾਲਾਤ ਇਹ ਆ। ਫੈਕਟਰੀ ਦੇ ਵਿੱਚ ਡਰਦੇ ਲੋਕ ਜਾਂਦੇ ਆ ਕਿ ਤਨਖਾਹ ਕੱਟ ਜਾਣੀ ਆ, ਜਾਂ ਜੇ ਦੋ ਤਿੰਨ ਵਾਰੀ ਹੋਰ ਗਿਆ ਤੇ ਮੈਨੂੰ ਉਹਨੇ ਬਾਹਰ ਕੱਢ ਦੇਣਾ ਉਹਨੇ ਕੰਮ ਤੋਂ। ਇੱਕ ਇੱਥੇ ਜਲੰਧਰ ਬੜੀ ਬੂਟਾਂ ਦੀ ਫੈਕਟਰੀ ਸੀ, ਉੱਥੇ ਦਾ ਅਸੂਲ ਵੀ ਇਹੀ ਸੀ, ਉੱਥੇ ਵੀ ਗੇੜ ਲੱਗ ਜਾਂਦਾ ਸੀ, ਉੱਥੇ ਵੀ ਬੰਦ ਕਰ ਦਿੰਦੇ ਸੀ। ਜੇ ਰਹਿ ਗਿਆ ਕੋਈ ਵਰਕਰ ਤੇ ਉਹਨੂੰ ਅੰਦਰ ਨਹੀਂ ਸੀ ਆਉਣ ਦਿੰਦੇ। ਉਹ ਜੋ ਮਰਜ਼ੀ ਕਵੇ, ਮੇਰੀ ਮਾਂ ਬਿਮਾਰ ਸੀ, ਉਹ ਕਹਿੰਦੇ ਨਹੀਂ ਸੌਰੀ ਕੱਲ੍ਹ ਆਉਣਾ, ਟਾਈਮ ਸਿਰ ਆਈਏ। ਜੇ ਜ਼ਿਆਦਾ ਗੈਰ ਲੱਗੇ ਤੇ ਕੰਮ ਤੋਂ ਆਊਟ। ਅਸੀਂ ਉੱਥੇ ਡਰਦੇ ਟਾਈਮ ਸਿਰ ਜਾਂਦੇ, ਜਿਹੜੇ ਤੁਸੀਂ ਵਰਕਰ ਕੰਮ ਕਰਦੇ ਆ, ਨਹੀਂ ਸਾਡੀ ਦਸ ਵਜੇ ਦੁਕਾਨ ਖੁੱਲ੍ਹੀ ਜਾਣਾ, ਮੈਂ ਸਫਾਈ ਕਰਨੀ ਆ, ਮੈਂ ਜਾਂ ਕਰਨੀ। ਪਰ ਚਰਚ ਆਉਣ ਵੇਲੇ ਤੁਹਾਨੂੰ ਕਦੀ ਨਹੀਂ ਡਰਦਾ ਮੇਰੇ ਖੁਦਾ ਦਾ ਹੁਕਮ ਕੀ ਹੈ। ਇੱਧਰ ਖਿਆਲ ਕਰੀਏ, ਅਸੀਂ ਚਰਚ ਵਿੱਚ ਪੰਚੁਅਲਟੀ ਨਹੀਂ ਹੈ ਸਾਡੀ, ਅਸੀਂ ਖੁਦਾ ਤੋਂ ਭੈ ਨਹੀਂ ਖਾਂਦੇ, ਪਰ ਜਿਹੜਾ ਸਾਡੇ ਇੱਥੇ ਵਰਕਰ ਕੰਮ ਕਰਦੇ ਸਾਨੂੰ ਆਪਣੇ ਮਾਲਕ ਡਰਨ ਨੂੰ ਕੰਮ ਤੋਂ ਕੱਢ ਦੇਣਾ। ਤੈਨੂੰ ਖੁਦਾ ਨੇ ਇੱਕ ਦਿਨ ਸਵਰਗ ਤੋਂ ਕੱਢ ਦੇਣਾ, ਤੈਨੂੰ ਪਤਾ ਨਹੀਂ ਹੈ। ਤੈਨੂੰ ਖੁਦਾ ਨੇ ਆਪਣੇ ਰਾਜ ਚੋਂ ਬਾਹਰ ਕੱਢ ਦੇਣਾ ਇੱਕ ਦਿਨ। ਉਹ ਦਿਨ ਕੀ ਕਰੋਗੇ? ਮਸੀਹ ਵਿੱਚ ਮੇਰੇ ਭੈਣ ਭਰਾਓ, ਬਾਈਬਲ ਨੂੰ ਤੁਸੀਂ ਨਾਰਮਲ ਲੈ ਕੇ ਨਾ ਚੱਲੋ, ਆਪਣੀ ਜ਼ਿੰਦਗੀ ਦੀ ਜਾਂਚ ਕਰੋ ਕਿ ਮੈਂ ਖਰਾ ਹੈਗਾ ਕਿ ਨਹੀਂ ਹੈਗਾ। ਅਯੂਬ ਵਾਂਗੂ ਕੋਈ ਕਵੇ ਕਿ ਪ੍ਰਭੂ ਕੋਈ ਵੀ ਮੇਰਾ ਪਾਪ ਦੱਸੇ ਮੈਂ ਮੰਨਣ ਨੂੰ ਤਿਆਰ ਹਾਂ, ਮੰਨ ਲਊਂਗਾ। ਲੇਕਿਨ ਜਿਹੜੇ ਤੁਸੀਂ ਬਾਈਬਲ ਦੇ ਕੁਛ ਆਇਤਾਂ ਮੈਂ ਤੁਹਾਨੂੰ ਜਿਹੜੀਆਂ ਪੜ੍ਹਾ ਰਿਹਾ, ਜਾਂਚ ਕਰਕੇ ਲੈਣਾ, ਆਪਣੀ ਜਾਂਚ ਕਰਕੇ। ਇਹਨੂੰ ਪ੍ਰਭੂ ਭੋਜ ਕਹਿੰਦੇ ਆ। ਜਿਹੜੇ ਲੋਕ ਦੂਜੇ ਚਰਚਾਂ 'ਚ ਗਲਾਸੀਆਂ ਫਲਾਸੀਆਂ ਹੁੰਦੇ ਨਾ, ਇਹ ਪ੍ਰਭੂ ਭੋਜ ਨਹੀਂ ਹੈ, ਡਰਾਮਾ ਹੈ।
ਲੋਕਾਂ ਨੂੰ ਕਲਾਮ ਨਹੀਂ ਸਿਖਾਇਆ ਜਾਂਦਾ, ਬਸ ਭੀੜ ਆਈ ਆ, ਉਹਨੂੰ ਦੇਖ ਕੇ ਗਾਂਹ ਕੀਤਾ। ਅੱਗੇ ਤੋਂ ਪਾਪੀ ਜੀਵਨ ਜੀ ਰਹੇ ਆ, ਉਹਨਾਂ ਕੋਲ ਹੋਰ ਪਾਪ ਕਰਾਇਆ ਜਾ ਰਿਹਾ, ਅਯੋਗਤਾ ਨਾ ਖਾ ਰਹੇ ਨੇ। ਮਸੀਹ ਵਿੱਚ ਮੇਰੇ ਭੈਣ ਭਰਾਓ, ਇਹ ਪ੍ਰਭੂ ਭੋਜ ਉਹਦੇ ਲਹੂ 'ਚ ਜ਼ਿੰਦਗੀ, ਉਹਦੀ ਰੋਟੀ 'ਚ ਜੀਵਨ ਆ, ਉਹਦੀ ਦੇਹ ਵਿੱਚ। ਇਹਨੂੰ ਖਾਣ ਨਾਲ ਕਿੰਨੇ ਲੋਕ ਮੈਂ ਦੇਖਿਆ ਚੰਗੇ ਹੋ ਗਏ, ਬਹੁਤ ਲੋਕਾਂ ਨੇ ਸ਼ਿਫਾ ਪਾਈ ਹੈ, ਆਂਸੂਆਂ ਦੇ ਨਾਲ ਰੁਕੇ ਆ ਖੁਦਾ ਦੇ ਸਾਹਮਣੇ ਤੇ ਪਵਿੱਤਰ ਆਤਮਾ ਨੂੰ ਉਤਰਿਆ ਹੈ। ਇਹ ਉਹ ਰੋਟੀ ਆ ਜਿਹੜੀ ਖਾਣ ਤੋਂ ਬਾਅਦ ਇਨਸਾਨ ਗਲਤ ਰੀਤੀ ਨਾਲ, ਅਨੁਚਿਤ ਰੀਤੀ ਨਾਲ ਖਾਂਦਾ, ਉਹ ਬਿਮਾਰ ਵੀ ਹੋ ਜਾਂਦਾ, ਉਹਨਾਂ ਤੇ ਪਰੇਸ਼ਾਨੀਆਂ ਘਰ ਚ ਆਉਂਦੀਆਂ, ਉਹਨੂੰ ਪਤਾ ਨਹੀਂ ਲੱਗਦਾ ਮੈਂ ਕਿੱਥੇ ਗਲਤੀ ਕੀਤੀ ਹੈ। ਇਹੀ ਗੱਲ ਯਹੂਦਾ ਨੂੰ ਪਤਾ ਨਹੀਂ ਲੱਗੀ, ਜਿਹੜੀ ਲਿਖਤ ਸੀ ਉਹ ਤਾਂ ਪੂਰੀ ਹੋਣੀ ਹੋਣੀ ਸੀ। ਉਸ ਤੋਂ ਬਾਅਦ ਉਹਨੇ ਅਯੋਗਤਾ ਦੇ ਨਾਲ ਖਾਧਾ, ਅਯੋਗਤਾ ਨਾਲ। ਬਾਈਬਲ 'ਚ ਲਿਖਿਆ, ਜਿਹੜੇ ਆਪਾਂ ਕੁਰਿੰਥੀਆਂ ਦੇ ਖਤ ਉੱਥੇ ਲਿਖਿਆ, ਬਹੁਤਿਆਂ ਦੇ ਸੱਤਰ ਲੱਥੇ ਔਰ ਮਰ ਗਏ, ਉਸ ਕਨਾਨ ਵਿੱਚ ਨਹੀਂ ਜਾ ਸਕੇ ਜਿਹਦੇ ਲਈ ਖੁਦਾ ਉਹਨਾਂ ਨੂੰ ਮਿਸਰ ਚੋਂ ਕਨਾਨ ਵਿੱਚ ਲੈ ਕੇ ਜਾ ਰਿਹਾ ਸੀ, ਉਹ ਪਹੁੰਚ ਹੀ ਨਹੀਂ ਸਕੇ। ਬਸ਼ੱਕ ਦੀ ਉਹਨਾਂ ਨੇ ਬਪਤਿਸਮਾ ਲਿੱਤਾ ਮੂਸਾ ਦਾ, ਬੇਸ਼ੱਕ ਦੀ ਉਹਨਾਂ ਨੇ ਉਸ ਰੋਟੀ ਤੇ ਸ਼ਾਮਿਲ ਹੋਏ, ਪਰ ਕਨਾਨ ਦੇ ਵਿੱਚ ਐਂਟਰ ਨਹੀਂ ਕੀਤੇ। ਕਨਾਨ ਜਿਹੜਾ ਆ ਉਹ ਸਵਰਗ ਨੂੰ ਦਰਸਾਉਂਦਾ ਹੈ, ਜਾ ਨਹੀਂ ਸਕੇ। ਇਸ ਕਰਕੇ ਮੈਂ ਤੁਹਾਨੂੰ ਇਸ ਕਰਕੇ ਪੜ੍ਹਾ ਰਿਹਾ, ਆਪਣੀ ਜਾਂਚ ਕਰਨੀ, ਮੈਂ ਪ੍ਰਭੂ 'ਚ ਹੈਗਾ ਕਿ ਨਹੀਂ। ਹੈਗੇ ਹੋ? ਵਰਤ ਰੱਖਿਆ ਆਪਣੇ ਵਾਸਤੇ, ਫਾਸਟਿੰਗ ਪ੍ਰੇ ਕਰੀਏ, ਪ੍ਰਭੂ ਮੈਨੂੰ ਮੈਨੂੰ ਧੋ ਆਪਣੇ ਲਹੂ ਨਾਲ। ਇੱਕ ਯਿਸੂ ਦਾ ਲਹੂ ਆ, ਤੇਰੇ ਕਿੰਨੇ ਵੀ ਕਿਰਮਚੀ ਰੰਗ ਦੇ ਗੁਨਾਹ ਹੋ ਗਏ, ਤੇਰਾ ਖੁਦਾ ਧੋ ਕੇ ਸਫੇਦ ਕਰ ਦੇਗਾ। ਇੱਕ ਵੀ ਦਾਗ ਤੇਰੇ ਤੇ ਨਹੀਂ ਰਹੇਗਾ। ਰੋਜ਼ ਲਹੂ 'ਚ ਢੱਕਣਾ ਆਪਣੇ ਆਪ ਨੂੰ, ਇਸ ਲਾਇਕ ਬਣਾ ਖੁਦਾ ਮੈਂ ਉਹ 'ਚ ਸ਼ਾਮਿਲ ਹੋ ਸਕਾਂ। ਕਿਉਂ ਸ਼ਾਮਿਲ ਹੋ ਸਕਾਂ? ਪੜ੍ਹੀਏ ਉਹੀ ਯੋਹੰਨਾ ਦੀ ਇੰਜੀਲ ਜਿਹੜੀ ਪਿੱਛੇ ਪੜ੍ਹਾਈ ਸੀ ਆਪਾਂ। ਉਸ ਆਇਤ ਨੂੰ ਮੈਂ ਤੁਹਾਨੂੰ ਤਾਂ ਬਾਰ-ਬਾਰ ਤੁਹਾਨੂੰ ਪੜ੍ਹਾਉਣਾ ਚਾਹੁੰਦਾ, ਤੁਹਾਡੇ ਖਾਨੇ 'ਚ ਉਤਾਰ ਦੇਣਾ ਚਾਹੁੰਦਾ ਹਾਂ ਕਿ ਆਪਣੀ ਜਾਂਚ ਕਰਕੇ ਇਹਦੇ ਸਾਹਮਣੇ ਆਉਣਾ। ਇਹ ਸੰਸਾਰ ਦੀ ਰੋਟੀ ਨਹੀਂ ਆ, ਇਹ ਜ਼ਿੰਦਗੀ ਦੀ ਰੋਟੀ ਹੈ। ਪੜ੍ਹੀਏ ਛੇ ਚੈਪਟਰ, ਉੱਥੇ ਯਿਸੂ ਮਸੀਹ ਨੇ ਯਹੂਦੀਆਂ ਨੇ ਇੱਥੇ ਚਿੜਚਿੜਾਪਨ ਕੇ ਦਿਖਾਇਆ ਔਰ ਕੀ ਕਿਹਾ ਬਵੰਜਾ ਆਇਤ 'ਚ ਪੜ੍ਹੀਏ। ਇਹ ਮੈਂ ਤੈਨੂੰ ਪਿੱਛੇ ਪੜ੍ਹਾਈ ਸੀ, ਅੱਜ ਪੜ੍ਹੀਏ ਕੀ ਲਿਖਿਆ ਹੁਣ।
ਇਸ ਲਈ ਯਹੂਦੀ ਆਪਸ ਵਿੱਚ ਇਹ ਕਹਿ ਕੇ ਬਹਿਸਣ ਲੱਗੇ, ਜੋ ਇਹ ਆਪਣਾ ਮਾਸ ਕੀਕਰ ਸਾਨੂੰ ਖਾਣ ਲਈ ਦੇ ਸਕਦਾ ਹੈ?
ਇਹ ਗੱਲ ਜਿਹੜੇ ਚੇਲਿਆਂ ਨੂੰ ਯਿਸੂ ਸਿਖਾ ਰਿਹਾ ਸੀ ਤੇ ਯਹੂਦੀ ਲੋਕ ਕਹਿੰਦੇ ਇਹ ਆਪਣਾ ਮਾਸ ਸਾਨੂੰ ਕਿਵੇਂ ਦੇ ਸਕਦਾ? ਔਰ
ਤਦ ਯੀਸ਼ੂ ਨੇ ਉਹਨਾਂ ਨੂੰ ਆਖਿਆ,
ਤਦ ਯਿਸੂ ਮਸੀਹ ਨੇ ਉਹਨਾਂ ਨੂੰ ਆਖਿਆ,
ਮੈਂ ਤੁਹਾਨੂੰ ਸੱਚ-ਸੱਚ ਆਖਦਾ ਹਾਂ,
ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ,
ਜੇ ਤੁਸੀਂ ਮਨੁੱਖ ਦੇ ਪੁੱਤਰ ਦਾ ਮਾਸ ਨਾ ਖਾਓ
ਜੇਕਰ ਤੁਸੀਂ ਮਨੁੱਖ ਦੇ ਪੁੱਤਰ ਦਾ ਮਾਸ ਨਾ ਖਾਓ, ਉਹਦਾ ਲਹੂ ਨਾ ਪੀਵੋ,
ਅਤੇ ਉਹਦਾ ਲਹੂ ਨਾ ਪੀਓ, ਤਾਂ ਤੁਹਾਡੇ ਵਿੱਚ ਜਿਉਣ ਨਹੀਂ ਹੈ।
ਤੁਹਾਡੇ 'ਚ ਜੀਵਨ ਨਹੀਂ ਆ। ਔਰ
ਜੋ ਕੋਈ ਮੇਰਾ ਮਾਸ ਖਾਂਦਾ
ਜੋ ਕੋਈ ਮੇਰਾ ਮਾਸ ਖਾਂਦਾ ਅਤੇ ਮੇਰਾ ਲਹੂ ਪੀਂਦਾ,
ਅਤੇ ਮੇਰਾ ਲਹੂ ਪੀਂਦਾ ਹੈ, ਸਦੀਪਕ ਜਿਉਣ ਉਸੇ ਦਾ ਹੈ,
ਸਦਾ ਦਾ ਜੀਵਨ ਉਸੇ ਦਾ ਹੈ। ਔਰ
ਅਤੇ ਮੈਂ ਅੰਤ ਦੇ ਦਿਨ ਉਹਨੂੰ ਜਿਉਂਦਾ ਉਠਾਵਾਂਗਾ।
ਉਹਦੇ ਵਿੱਚ ਉਹਦੇ ਵਿੱਚ ਉਹਦਾ ਖੂਨ ਦਾ ਸਿਸਟਮ ਚਲਾ ਗਿਆ ਹੈ, ਉਹਦੇ ਮਾਸ ਦਾ ਸਿਸਟਮ ਚਲਾ ਗਿਆ। ਹੁਣ ਉਹ ਇਕੱਲਾ ਨਹੀਂ ਹੈ, ਇੱਕ ਹੋ ਗਿਆ ਯਿਸੂ ਮਸੀਹ ਨਾਲ। ਅੰਤ ਦੇ ਦਿਨਾਂ ਵਿੱਚ ਜਿਹੜੇ ਮਰ ਜਾਓਗੇ, ਕਿਆਮਤ ਹੋਏਗੀ, ਤੇਰੇ ਖੁਦਾ ਦੀ ਆਵਾਜ਼ ਨੂੰ ਜਿਹੜੀ ਤੁਹਾਨੂੰ ਪਹਿਲੀ ਗੱਲ ਕਹੀ ਸ਼ਬਦਾਂ ਚ ਆਇਆ, ਬਾਅਦ ਚ ਲਿਖਿਆ ਇੱਕੋ ਸ਼ਬਦ ਨਾਲ ਕਬਰਾਂ ਵਿੱਚੋਂ ਮੁਰਦੇ ਕੀ ਆ ਜੀ ਉੱਠਣਗੇ। ਮਸੀਹ ਵਿੱਚ ਮੇਰੇ ਭੈਣ ਭਰਾਓ, ਬਾਈਬਲ ਨੂੰ ਪੜ੍ਹਨਾ ਤੇ ਬਾਈਬਲ ਨੂੰ ਸਿੱਖਣਾ ਤੇ ਫਿਰ ਪ੍ਰਭੂ ਭੋਜ ਲੈਣਾ। ਸੰਸਾਰੀ ਲੋਕਾਂ ਵਾਂਗੂ ਨਹੀਂ। ਕੱਲ੍ਹ ਪ੍ਰਭੂ ਭੋਜ ਦੀ ਮੀਟਿੰਗ ਆ। ਇਹ ਇਸ ਲਹੂ ਦੀ, ਇਸ ਦੇਹ ਦੀ ਬੇਅਦਬੀ ਕਰਨ ਲੋਕਾਂ ਦਾ ਖੁਦਾ ਨਿਆਂ ਕਰੇਗਾ, ਜਿਹੜੇ ਅਨੁਚਿਤ ਰੀਤੀ ਨਾਲ ਦਿੰਦੇ ਤੇ ਜਿਹੜੇ ਅਨੁਚਿਤ ਰੀਤੀ ਨਾਲ ਖਾਂਦੇ ਹਨ। ਦੇਣ ਵਾਲਿਆਂ ਨੂੰ ਵੀ ਸਜ਼ਾ ਤੇ ਲੈਣ ਵਾਲਿਆਂ ਨੂੰ ਵੀ। ਮੈਨੂੰ ਨਹੀਂ ਪਤਾ ਤੁਸੀਂ ਇਹਨੂੰ ਕਿੱਦਾਂ ਸਮਝਦੇ, ਪਰ ਮੈਂ ਕਿਸੇ ਦੀ ਸਜ਼ਾ ਹੇਠ ਆਉਣਾ ਨਹੀਂ ਚਾਹੁੰਦਾ। ਬਾਈਬਲ 'ਚ ਲਿਖਿਆ, ਜੇ ਤੂੰ ਇਹਨੂੰ ਨਾ ਸਿਖਾਇਆ, ਹਿਜ਼ਕੀਏਲ ਤੇਤੀ ਚੈਪਟਰ ਲਿਖਿਆ, ਤਲਵਾਰ ਆਏਗੀ, ਇਹ ਤਾਂ ਮਰਨੇ ਹੀ ਮਰਨੇ ਆਪਣੇ ਪਾਪ ਵਿੱਚ, ਇਹਨਾਂ ਦੇ ਮੌਤ ਦਾ ਖੂਨ ਦਾ ਬਦਲਾ ਮੈਂ ਤੇਰੇ ਕੋਲੋਂ ਲਊਂਗਾ, ਉਹ ਤਲਵਾਰ ਤੇਰੇ ਤੇ ਚੱਲੇਗੀ। ਇਹਦਾ ਹਿਜ਼ਕੀਏਲ ਤੇਤੀ ਚੈਪਟਰ 'ਚ ਗੱਲ ਲਿਖੀ ਹੈ। ਮੈਂ ਨਹੀਂ ਚਾਹੁੰਦਾ ਕਿ ਮੈਂ ਤੁਹਾਡੇ ਖੂਨ ਦਾ ਬਦਲਾ ਖੁਦਾ ਮੈਨੂੰ ਪੁੱਛੇ, ਤੁਸੀਂ ਪਾਪ 'ਚ ਮਰ ਜਾਓ, ਤੁਸੀਂ ਅਨੁਚਿਤ ਰੀਤੀ ਨਾਲ ਖਾਓ ਤੇ ਖੁਦਾ ਮੈਨੂੰ ਪੁੱਛੇ ਤੈਨੂੰ ਬਾਈਬਲ ਤੈਨੂੰ ਤੈਨੂੰ ਮੈਂ ਗਿਆਨ ਸਿਖਾਇਆ ਸੀ, ਇਹਨਾਂ ਨੂੰ ਖੁੱਲ੍ਹ ਕੇ ਕਿਉਂ ਨਹੀਂ ਸਿਖਾਇਆ? ਇਸ ਕਰਕੇ ਮੈਂ ਕਿਸੇ ਵੀ ਗੱਲ ਨੂੰ ਗੋਲ ਮੋਲ ਕਰਕੇ ਨਹੀਂ, ਮੇਰੇ ਨਾਲ ਜੁੜੇ ਰਹੋ, ਚਰਚ ਵੱਡਾ ਬਣ ਜਾਏ ਤੇ ਪੋਪਰੀਆਂ ਗੱਲਾਂ ਸਿਖਾਉਣੀਆਂ। ਬਾਈਬਲ 'ਚ ਤਾਂ ਲਿਖਿਆ, ਛੋਟੇ ਝੁੰਡ ਨਾ ਡਰ, ਤੇਰੇ ਬਾਪ ਨੂੰ ਇਹ ਗੱਲ ਪਸੰਦ ਆਈ ਆ ਕਿ ਤੂੰ ਉਹਦੀ ਮਰਜ਼ੀ 'ਚ ਚੱਲਦਾ ਆ ਤੇ ਸਵਰਗ ਰਾਜ ਮੈਂ ਤੈਨੂੰ ਦੇਵਾਂਗਾ। ਬੜਾ ਝੁੰਡ ਨਹੀਂ ਲਿਖਿਆ ਬਾਅਦ 'ਚ ਲੋਕਾਂ 'ਚ, ਛੋਟਾ ਝੁੰਡ ਕਰਕੇ ਯਿਸੂ ਨੇ ਜ਼ਿਕਰ ਕੀਤਾ, ਐ ਛੋਟੇ ਝੁੰਡ ਨਾ ਡਰ, ਤੇਰੇ ਪਿਤਾ ਨੂੰ ਤੁਹਾਡੀਆਂ ਜ਼ਿੰਦਗੀਆਂ ਪਸੰਦ ਆਈਆਂ ਕਿ ਤੁਹਾਨੂੰ ਸਵਰਗ ਦੇਵੇ। ਇੱਕ ਲਾਈਨ ਔਰ ਜਿਹਨੇ ਕਲਾਮ ਸੁਣਿਆ ਧਿਆਨ ਨਾਲ ਸੁਣੀਏ। ਵਿਵਸਥਾ ਵਰਨ ਦੀ ਪੁਸਤਕ ਅਠਾਈ ਚੈਪਟਰ ਦੀ ਲਾਸਟ ਆਇਤ ਕੀ ਲਿਖਿਆ ਹੈ?
ਸਰਾਪੀ ਹੋਵੇ ਉਹ ਜਿਹੜਾ ਇਸ ਵਿਵਸਥਾ ਦੀਆਂ ਗੱਲਾਂ ਨੂੰ ਮੰਨ ਕੇ ਪੂਰਾ ਨਾ ਕਰੇ। ਤਾਂ ਸਾਰੀ ਪ੍ਰਜਾ ਆਖੇ, ਆਮੀਨ।
ਫੇਰ ਪੜ੍ਹ ਨੂੰ ਸੁਣਿਆ ਨਹੀਂ, ਨਹੀਂ ਸੁਣਿਆ ਤੁਸੀਂ, ਹਲੇ ਵੀ ਨਹੀਂ ਸੁਣਿਆ,
ਸਰਾਪੀ ਹੋਵੇ ਉਹ ਜਿਹੜਾ ਇਸ ਵਿਵਸਥਾ ਦੀਆਂ ਗੱਲਾਂ ਨੂੰ ਮੰਨ ਕੇ ਪੂਰਾ ਨਾ ਕਰੇ। ਤਾਂ ਸਾਰੀ ਪ੍ਰਜਾ ਆਖੇ, ਆਮੀਨ।
ਹਲੇ ਵੀ ਨਹੀਂ ਕਈ ਨੇ ਸੁਣਿਆ, ਹਲੇ ਵੀ ਥੋੜ੍ਹੇ ਜਿਹੇ ਬਰਫੇ ਪਾੜੇ ਨੂੰ।
ਸਰਾਪੀ ਹੋਵੇ ਉਹ ਜਿਹੜਾ ਇਸ ਵਿਵਸਥਾ ਦੀਆਂ ਗੱਲਾਂ ਨੂੰ ਮੰਨ ਕੇ ਪੂਰਾ ਨਾ ਕਰੇ। ਤਾਂ ਸਾਰੀ ਪ੍ਰਜਾ ਆਖੇ, ਆਮੀਨ।
ਹਿੰਦੀ ਪੜ੍ਹ ਲਿਖਿਆ, ਹਿੰਦੀ ਕੀ ਲਿਖਿਆ? ਪੜ੍ਹ ਹਿੰਦੀ ਚ। ਹੁਣ ਹੈਂ ਸ਼ਰਾਪਿਤ ਹੈ ਵਹ
शापित हो वह शापित हो जो इस व्यवस्था के वचनों को मानकर पूरा ना करे।
ਜਿਹੜਾ ਇਹਨੂੰ ਪੂਰਾ ਨਾ ਕਰੇ।
तब सब लोग कहें, आमीन।
ਬੋਲੋ ਸਾਰੀ ਪ੍ਰਜਾ ਆਖੇ, ਜਿਹੜਾ ਨਾ ਮੰਨੇ ਉਹ ਕੀ ਹੋ ਜਾਏ? ਬੋਲੋ ਕੀ ਹੋ ਜਾਏ? ਹਲੇ ਵੀ ਕਈ ਨਹੀਂ ਬੋਲੋ, ਉਹ ਕਹਿਣਾ ਨਹੀਂ ਚਾਹੁੰਦੇ। ਜਿਹੜਾ ਨਾ ਮੰਨੇ ਉਹ ਕੀ ਹੋ ਜਾਏ? ਵਿਵਸਥਾ ਲਿਖਿਆ ਹੈ। ਕਈ ਲੋਕ ਕੁਐਸਚਨ ਜ਼ਿਆਦਾ ਗਿਆਨ ਆ ਜਾਂਦਾ, ਉਹ ਕਹਿਣਗੇ ਪਰਚ ਤਾਂ ਮੂਸਾ ਦੀ ਵਿਵਸਥਾ 'ਚ ਲਿਖਿਆ, ਉਲਟ 'ਚ ਕਿੱਥੇ ਲਿਖਿਆ, ਨਿਊ 'ਚ ਕਿੱਥੇ ਲਿਖਿਆ? ਜੇ ਤਾਂ ਬਾਈਬਲ ਪੜ੍ਹੀ ਹੋਊਗੀ ਤੇ ਜਵਾਬ ਹੈਗਾ, ਜੇ ਨਹੀਂ ਪੜ੍ਹੀ ਤੇ ਯਾਰ ਮੈਂ ਇਹਨੂੰ ਕਿੱਦਾਂ ਜਵਾਬ ਦੇਵਾਂ? ਬਾਈਬਲ 'ਚ ਲਿਖਿਆ, ਸੋਈ ਹੈ ਜੋ ਕੋਈ ਮੈਨੂੰ ਪਿਆਰ ਕਰਦਾ, ਉਹ ਮੇਰੇ ਵਚਨ ਦੀ ਕੀ ਕਰਦਾ ਹੈ? ਪਾਲਣਾ ਕਰੇਗਾ। ਜਿਹੜਾ ਪਾਲਣਾ ਕਰੇਗਾ, ਮੈਂ ਅੰਤ ਦੇ ਦਿਨਾਂ ਵਿੱਚ ਉਹਨੂੰ ਕੀ ਕਰੂੰਗਾ? ਜਿਉਂਦਾ ਉਠਾਊਂਗਾ। ਉਹਨੂੰ ਕੀ ਕਰੂੰਗਾ? ਜਿਹੜਾ ਪੂਰਾ ਕਰੇਗਾ ਇਸ ਵਚਨ ਨੂੰ, ਤੇਰਾ ਖੁਦਾ, ਹੁਣੇ ਆਪਾਂ ਯੋਹੰਨਾ 'ਚ ਪੜ੍ਹੀ, ਉਹਨੂੰ ਖੁਦਾ ਉਠਾਏਗਾ, ਉਹ ਬਚੇਗਾ, ਉਹਨੂੰ ਸਿੰਘਾਸਨ ਦੇ ਉੱਤੇ ਆਪਣੇ ਨਾਲ ਕੀ ਕਰੇਗਾ? ਬਿਠਾਵੇਗਾ। ਇਹ ਤੇਰੇ ਖੁਦਾ ਦੇ ਕਲਾਮ ਦੀ ਗੱਲ ਆ। ਅਸੀਂ ਇਕੱਲਾ ਗਿਆਰਾਂ ਤੇਈ ਪੜ੍ਹ ਕੇ ਲੋਕਾਂ ਨੂੰ ਬੇਵਕੂਫ ਨਹੀਂ ਬਣਾ। ਤੁਸੀਂ ਪ੍ਰਭੂ ਭੋਜ ਮੀਟਿੰਗਾਂ ਲੈ ਲਓ, ਗਲਤ ਰੀਤੀ ਨਾਲ ਦੇਣ ਵਾਲੇ ਤੇ ਤਲਵਾਰ ਚੱਲੇਗੀ, ਗਲਤ ਰੀਤੀ ਨਾਲ ਲੈਣ ਵਾਲੇ ਤੇ ਤਲਵਾਰ ਚੱਲੇਗੀ, ਦੋਨੋਂ ਸ਼ਰਾਪਿਤ ਹੋ ਜਾਣਗੇ। ਘੱਟ ਗਿਆਨ ਵੀ ਰੱਖਣਾ ਬੰਦੇ ਨੂੰ ਔਖਾ ਕਰਦਾ ਹੈ, ਘੱਟ ਗਿਆਨ। ਤੇ ਤੁਹਾਨੂੰ ਇਹ ਗਿਆਨ ਹੋਣਾ ਚਾਹੀਦਾ, ਤੁਹਾਡੇ ਅੰਦਰ ਜੋਤੀ ਤੇ ਪ੍ਰਕਾਸ਼ ਦਾ ਆਤਮਾ ਹੋਣਾ ਚਾਹੀਦਾ, ਤੁਹਾਨੂੰ ਸਭ ਕੁਛ ਨਜ਼ਰ ਆਉਣਾ ਚਾਹੀਦਾ। ਆਪਣੀ ਜਾਂਚ ਕਰੋ, ਮੈਂ ਪ੍ਰਭੂ 'ਚ ਹੈਗਾ ਵੀ ਕਿ ਨਹੀਂ।